ਸਤਿ ਸ੍ਰੀ ਅਕਾਲ ਦੋਸਤੋ, ਡਬਲ ਐਫ ਜੀ ਦੇਸੀ ਮੁਰਗੀ ਪਾਲਣ ਫਾਰਮ ਤੁਸੀਂ ਦੇਖ ਰਹੇ ਹੋ ਕਿ ਫਾਰਮ ਅੰਦਰ ਟਾਕੀਆਂ ਮੈਂ ਕਿਹੜੇ ਕਾਰਨਾਂ ਕਰਕੇ ਲਗਾਈਆਂ ਹਨ, ਤਾਂ ਤੁਹਾਨੂੰ ਸਾਰੀ ਗੱਲਬਾਤ ਸਮਝਾਈ ਜਾਏਗੀ। ਤਾਂ ਵੀਡੀਓ ਨੂੰ ਪੂਰਾ ਦੇਖਣਾ, ਅੱਧ ਵਿਚਾਲੇ ਨਾ ਛੱਡਣਾ, ਤਾਂ ਅੱਗੇ ਸ਼ੇਅਰ ਕਰ ਦੇਣਾ ਤੇ ਹੋਰ ਸੱਜਣ ਵੀਰਾਂ ਨੂੰ ਪਤਾ ਚੱਲ ਸਕੇ ਕਿ ਟਾਕੀਆਂ ਲਗਾਉਣ ਦੇ ਕੀ ਕਾਰਨ ਹਨ। ਤਾਂ ਜਿਹੜੀਆਂ ਵੀ ਮੁਰਗੀਆਂ ਇੱਕ ਦੂਜੇ ਨੂੰ ਕੱਟਦੀਆਂ ਹਨ, ਦੁਪਹਿਰ ਦੇ ਸਮੇਂ ਖਾਸ ਕਰਕੇ ਇੱਕ ਦੂਜੇ ਨੂੰ ਮੁਰਗੀਆਂ ਕੱਟਦੀਆਂ ਹਨ, ਤਾਂ ਕਈ ਕੇਸ ਮਿਲਦੇ ਹਨ ਕਿ ਇੱਕ ਦੂਜੇ ਦੀਆਂ ਮੁਰਗੀਆਂ ਕੱਟ ਗਈਆਂ ਹਨ। ਤਾਂ ਮੁਰਗੀਆਂ ਕੱਟ ਕੇ ਪਿੱਛੋਂ ਕੱਢ ਜਾਂਦੀਆਂ ਹਨ, ਤਾਂ ਕੁਝ ਸਮੇਂ ਬਾਅਦ ਮੁਰਗੀ ਦੀ ਮੌਤ ਹੋ ਜਾਂਦੀ ਹੈ। ਇਹਨਾਂ ਟਾਕਿਆਂ ਦਾ ਇਹੀ ਕਾਰਨ ਹੈ ਕਿ ਮੁਰਗੀਆਂ ਦਾ ਦੁਪਹਿਰ ਵੇਲੇ ਟਾਕੀਆਂ ਖਾਣ ਦਾ ਧਿਆਨ ਰਹਿੰਦਾ ਹੈ। ਤਾਂ ਟਾਕੀਆਂ ਦੇ ਜੋ ਧਾਗੇ ਹਨ, ਮੁਰਗੀਆਂ ਖਾਂਦੀਆਂ ਹਨ। ਜਿਵੇਂ ਦੇਖੋ, ਇਹ ਮੁਰਗੀ ਟਾਕੀ ਦੇ ਧਾਗੇ ਖਾ ਰਹੀ ਹੈ। ਤਾਂ ਇਹਨਾਂ ਦਾ ਧਿਆਨ ਦੁਪਹਿਰ ਦੇ ਸਮੇਂ ਇਹਨਾਂ ਟਾਕੀਆਂ ਵੱਲ ਧਿਆਨ ਰਹਿੰਦਾ ਹੈ, ਤਾਂ ਇੱਕ ਦੂਜੀ ਨੂੰ ਮੁਰਗੀਆਂ ਨਹੀਂ ਕੱਟਦੀਆਂ। ਇਸ ਕਰਕੇ ਜਿਹੜੇ ਵੀ ਸੱਜਣ ਵੀਰ ਨਵੇਂ ਮੁਰਗੀ ਪਾਲ ਰਹੇ ਹਨ, ਤਾਂ ਫਾਰਮ ਦੇ ਅੰਦਰ ਪੰਜ ਸੱਤ ਟਾਕੀਆਂ ਲੰਬੀਆਂ ਕਰਕੇ ਜ਼ਰੂਰ ਲਗਾਉਣ, ਤਾਂ ਜੋ ਉਹਨਾਂ ਦੀ ਮੁਰਗੀਆਂ ਨਾ ਇੱਕ ਦੂਜੇ ਨੂੰ ਕੱਟ ਸਕਣ। ਫਿਰ ਦੁਬਾਰਾ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਟਾਕੀਆਂ ਦਾ ਇਹੀ ਕਾਰਨ ਹੈ ਕਿ ਮੁਰਗੀਆਂ ਇੱਕ ਦੂਜੇ ਨੂੰ ਨਹੀਂ ਕੱਟਦੀਆਂ। ਤਾਂ ਇਹਨਾਂ ਦੇ ਦੁਪਹਿਰ ਦੇ ਸਮੇਂ ਮੁਰਗੀਆਂ ਟਾਕੀਆਂ ਦੇ ਧਾਗੇ ਖਾਂਦੀਆਂ ਹਨ, ਤਾਂ ਇਹਨਾਂ ਦਾ ਧਿਆਨ ਟਾਕਿਆਂ ਵੱਲ ਰਹਿੰਦਾ ਹੈ, ਬਲਕਿ ਇੱਕ ਦੂਜੀ ਵੱਲ ਮੁਰਗੀਆਂ ਕੱਟਣ ਦਾ ਨਹੀਂ ਧਿਆਨ ਰਹਿੰਦਾ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਤਾਂ ਜੋ ਹੋਰ ਨਵੇਂ ਸੱਜਣ ਵੀਰਾਂ ਨੂੰ, ਮੁਰਗੀ ਪਾਲਣ ਵਾਲੇ ਵੀਰਾਂ ਨੂੰ ਪਤਾ ਚੱਲ ਸਕੇ ਕਿ ਟਾਕੀਆਂ ਲਗਾਉਣ ਦੇ ਕੀ ਕਾਰਨ ਹਨ।